ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਵਿਸ਼ਾ ਜਿਹੜਾ ਆਇਆ ਤੁਹਾਡੇ ਵੱਲੋਂ, ਉਹ ਹੈ ਕਿਡਨੀ ਦੀ ਬਿਮਾਰੀ। ਕਿਡਨੀਆਂ ਸਾਡੇ ਸਰੀਰ ਦਾ ਇੱਕ ਬਹੁਤ ਹੀ ਮਹੱਤਵਪੂਰਨ ਅੰਗ ਨੇ। ਚੌਵੀ ਘੰਟੇ ਕੰਮ ਕਰਨਾ ਹੁੰਦਾ ਇਹਨਾਂ ਨੇ, ਕੋਈ ਛੁੱਟੀ ਨਹੀਂ। ਕੁਛ ਅੰਗ ਸਾਡੇ ਨੇ ਜਿਨ੍ਹਾਂ ਨੂੰ ਕੋਈ ਰੈਸਟ ਨਹੀਂ, ਕੋਈ ਛੁੱਟੀ ਨਹੀਂ। ਦਿਲ ਹੋ ਗਿਆ, ਦਿਮਾਗ ਹੋ ਗਿਆ, ਤੇ ਇਹਨਾਂ ਦੇ ਵਿੱਚੋਂ ਇੱਕ ਕਿਡਨੀ ਵੀ ਹੈ। ਇਹ ਜਿਹੜੇ ਤਿੰਨ ਅੰਗ ਨੇ, ਦਿਲ ਤੇ ਕਿਡਨੀਆਂ ਖਾਸ ਕਰਕੇ, ਇਹਨਾਂ ਨੂੰ ਕੋਈ ਰੈਸਟ ਨਹੀਂ ਮਿਲਦੀ। ਇਹਨਾਂ ਨੇ ਚੌਵੀ ਘੰਟੇ ਕੰਮ ਲੱਗੇ ਹੀ ਰਹਿਣਾ ਹੁੰਦਾ। ਦਿਲ ਦਾ ਕੰਮ ਹੈ ਧੜਕਣਾ, ਤੇ ਧੜਕਣ ਦੇ ਜ਼ਰੀਏ ਤੁਹਾਡੇ ਸਰੀਰ ਤੱਕ ਆਕਸੀਜਨ ਤੇ ਜਿਹੜਾ ਵੀ ਪੋਸ਼ਣ ਤੁਸੀਂ ਲੈਂਦੇ ਹੋ, ਖਾਣੇ ਦੇ ਵਿੱਚੋਂ ਵਿਟਾਮਿਨ ਲਏ, ਮਿਨਰਲਸ ਲਏ, ਪ੍ਰੋਟੀਨ ਲਿਆ, ਉਹਨੂੰ ਤੁਹਾਡੇ ਸਰੀਰ ਦੇ ਇੱਕ ਇੱਕ ਅੰਗ, ਇੱਕ ਇੱਕ ਸੈੱਲ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਖੂਨ ਦੀ ਹੈ। ਤੇ ਖੂਨ ਨੂੰ ਅੱਗੇ ਚਲਾਈ ਰੱਖਣ ਦਾ ਕੰਮ ਜਿਹੜਾ ਉਹ ਦਿਲ ਦਾ ਆ। ਦਿਲ ਦੀ ਧੜਕਣ ਉਹਨੂੰ ਚਲਾਈ ਰੱਖਦੀ ਹੈ। ਤੇ ਇਹ ਖੂਨ ਇੱਕ ਇੱਕ ਸੈੱਲ ਤੱਕ ਜਦੋਂ ਪਹੁੰਚਦਾ ਆ, ਤੇ ਉੱਥੇ ਚੰਗੀਆਂ ਚੀਜ਼ਾਂ ਉਹਨਾਂ ਨੂੰ ਦੇ ਦਿੰਦਾ ਤੇ ਖਰਾਬ ਚੀਜ਼ਾਂ ਉਹਦੇ ਕੋਲੋਂ ਲੈ ਲੈਂਦਾ। ਮੈਂ ਇਹਨੂੰ ਨਾ ਸੈੱਲ ਦੇ ਵਿੱਚ ਜਿਹੜੀ ਕਾਰਗੁਜ਼ਾਰੀ ਹੁੰਦੀ ਹੈ ਨਾ, ਇਹਨੂੰ ਮੈਂ ਇੱਕ ਪੈਟਰੋਲ ਵਾਲੇ ਇੰਜਣ ਨਾਲ ਕੰਪੇਅਰ ਕਰਾਂਗਾ। ਪੈਟਰੋਲ ਦਾ ਵਾਲਾ ਇੰਜਣ ਜਿਹੜਾ ਨਾ, ਉਹਦੇ ਵਿੱਚ ਕੀ ਹੁੰਦਾ ਆ ਕਿ ਇੱਕ ਪਾਸਿਓਂ ਪੈਟਰੋਲ ਆਉਂਦਾ ਆ, ਇੱਕ ਪਾਸਿਓਂ ਆਕਸੀਜਨ ਆਉਂਦੀ ਆ, ਲਾਉਂਦੇ ਆ ਨਾ ਏਅਰ ਫਿਲਟਰ ਲੱਗਾ ਹੁੰਦਾ, ਤੇ ਇੱਕ ਪਾਸਿਓਂ ਸਪਾਰਕ ਪਲੱਗ ਦੇ ਜ਼ਰੀਏ ਸਪਾਰਕ ਆਉਂਦਾ ਆ। ਠੀਕ ਹੈ, ਕੁਛ ਐਸਾ ਹੀ ਸਿਸਟਮ ਸਾਡੇ ਸਰੀਰ ਦਾ ਆ। ਸਾਹ ਲੈਂਦੇ ਆ, ਫੇਫੜੇ ਆਕਸੀਜਨ ਭੇਜ ਦਿੰਦੇ ਨੇ ਬਲੱਡ ਦੇ ਵਿੱਚ। ਖਾਣਾ ਖਾਂਦੇ ਆ, ਉਹ 'ਚੋਂ ਪੋਸ਼ਕ ਤੱਤ ਚਲੇ ਜਾਂਦੇ ਨੇ ਬਲੱਡ ਦੇ ਵਿੱਚ। ਇੱਧਰ ਸਾਡੇ ਸਰੀਰ 'ਚ ਇੱਕ ਪੁਰਜਾ ਲੱਗਾ ਹੈ, ਜਿਵੇਂ ਅਸੀਂ ਮੈਗਨੇਟ ਕੋਇਲ ਲਾਇਆ ਨਾ ਗੱਡੀਆਂ 'ਚ ਕਰੰਟ ਪੈਦਾ ਕਰਨ ਲਈ, ਉਹ ਸਪਾਰਕ ਪੈਦਾ ਕਰਨ ਲਈ, ਇਸੇ ਤਰ੍ਹਾਂ ਹੀ ਇੱਕ ਪੈਂਕਰੀਆਸ ਨਾਂ ਦਾ ਪੁਰਜਾ ਲਾਇਆ ਜਿਹੜਾ ਉਹ ਇਨਸੂਲਿਨ ਬਣਾ ਦਿੰਦਾ। ਇਹ ਤਿੰਨਾਂ ਚੀਜ਼ਾਂ ਨੂੰ ਲੈ ਕੇ ਖੂਨ ਨੇ ਸੈੱਲ ਤੱਕ ਜਾਣਾ ਆ। ਉਹ ਗਲੂਕੋਜ਼ ਤੇ ਆਕਸੀਜਨ ਸੈੱਲ ਦੇ ਵਿੱਚ ਜਾ ਕੇ ਬਰਨ ਹੋਣੀ ਹੈ ਤੇ ਤੁਹਾਡੇ ਸਰੀਰ 'ਚ ਤਾਕਤ ਪੈਦਾ ਹੁੰਦੀ ਹੈ। ਤੇ ਜਦੋਂ ਉਹ ਤਾਕਤ ਪੈਦਾ ਹੁੰਦੀ ਹੈ, ਤੇ ਜਿਵੇਂ ਇੰਜਣ 'ਚੋਂ ਫਿਰ ਕੀ ਆਉਂਦਾ ਵਾਪਸ ਸਾਇਲੈਂਸਰ ਰਾਹੀਂ ਧੂੰਆਂ, ਹਾਂਜੀ, ਗੱਡੀ 'ਚ ਲੱਗਾ ਹੁੰਦਾ ਨਾ ਸਲੈਂਸਰ, ਇਸੇ ਤਰ੍ਹਾਂ ਹੀ ਸਾਡੇ ਸਰੀਰ ਦੇ ਸੈੱਲ ਦੇ ਵਿੱਚ ਵੀ ਜਦੋਂ ਗਲੂਕੋਜ਼ ਤੇ ਆਕਸੀਜਨ ਬਰਨ ਹੁੰਦੀ ਹੈ ਤੇ ਆਕਸੀਜਨ ਕਾਰਬਨ ਡਾਈਆਕਸਾਈਡ 'ਚ ਬਦਲਦੀ ਆ।
ਤੇ ਸੈੱਲ ਆਪਣੇ ਵਿੱਚੋਂ ਕੁਝ ਵੇਸਟੇਜ, ਕੁਝ ਖਰਾਬ ਮਟੀਰੀਅਲ ਵੀ ਛੱਡਦਾ, ਜਿਹਨੂੰ ਫਿਰ ਆਰਬੀਸੀ ਲੈਂਦੇ ਨੇ ਤੇ ਵਾਪਸ ਬਲੱਡ ਦੇ ਵਿੱਚ ਲੈ ਆਉਂਦੇ ਨੇ। ਇਹ ਜਿਹੜੀ ਵੇਸਟੇਜ ਆ, ਹੁਣ ਇਹਨੂੰ ਫਿਲਟਰ ਕਰਕੇ ਕੱਢਣਾ ਹੁੰਦਾ ਆ, ਕਿਉਂਕਿ ਉਹਦੇ ਵਿੱਚ ਤੇ ਵੱਖਰਾ ਸਲੈਂਸਰ ਅਸੀਂ ਲਾਇਆ, ਉੱਥੋਂ ਬਾਹਰ ਚੱਲ ਜਾਂਦੀ ਹੈ। ਲੇਕਿਨ ਇੱਥੇ ਐਸਾ ਕੁਝ ਨਹੀਂ ਹੈ। ਇੱਥੇ ਕੀ ਹੈ? ਇਸ ਮਸ਼ੀਨ ਦੇ ਵਿੱਚ ਹਰ ਇੱਕ ਸੈੱਲ ਦੇ ਵਿੱਚੋਂ ਜਿਹੜੀ ਗੰਦਗੀ ਆਈ ਹੈ, ਕਾਰਬਨ ਡਾਈਆਕਸਾਈਡ ਆਈ ਹੈ, ਉਹ ਕਾਰਬਨ ਡਾਈਆਕਸਾਈਡ ਤੇ ਚਲੇ ਜਾਏਗੀ, ਫੇਫੜੇ ਉਹਨੂੰ ਸੋਖ ਲੈਣਗੇ ਤੇ ਸਾਹ ਛੱਡਾਂਗੇ ਤੇ ਬਾਹਰ ਕੱਢ ਦੇਣਗੇ। ਲੇਕਿਨ ਜਿਹੜੀ ਗੰਦਗੀ ਆ ਉਹਦੇ ਵਿੱਚ, ਵੇਸਟੇਜ, ਉਹਨੂੰ ਫਿਲਟਰ ਕਰਨ ਵਾਸਤੇ ਕੁਦਰਤ ਨੇ ਦੋ ਫਿਲਟਰ ਲਾਏ ਨੇ, ਜਿਨ੍ਹਾਂ ਨੂੰ ਕਿਡਨੀ ਕਿਹਾ ਜਾਂਦਾ, ਜਿਨ੍ਹਾਂ ਨੇ ਇਹ ਬਲੱਡ ਸਰਕੂਲੇਸ਼ਨ ਦੇ ਵਿੱਚ ਉਹ ਸਾਰੀ ਗੰਦਗੀ ਫਿਲਟਰ ਕਰਕੇ ਪਿਸ਼ਾਬ ਦੇ ਰਾਹੀਂ ਬਾਹਰ ਕੱਢਣੀ ਹੁੰਦੀ ਹੈ। ਇਹ ਪਿਸ਼ਾਬ ਬਣਾਉਣ ਦਾ ਕੰਮ ਜਿਹੜਾ ਇਹ ਕਿਡਨੀ ਦਾ ਹੀ ਹੈ। ਇਹ ਹੁੰਦਾ ਕੀ ਹੈ? ਪਾਣੀ ਦੇ ਜ਼ਰੀਏ ਫਿਲਟਰ ਕਰਕੇ ਸਾਰੀ ਗੰਦਗੀ ਨੂੰ ਯੂਰਨ ਤੋਂ ਬਾਹਰ ਕੱਢਣਾ ਹੁੰਦਾ ਹੈ। ਇਹ ਕੰਮ ਲਗਾਤਾਰ ਚੱਲਦਾ ਰਹਿੰਦਾ ਹੈ। ਕਿਡਨੀਆਂ ਨੂੰ ਵੀ ਕੋਈ ਛੁੱਟੀ ਨਹੀਂ, ਹਾਂਜੀ, ਕਿਉਂਕਿ ਬਲੱਡ ਸਰਕੂਲੇਸ਼ਨ ਚੱਲਦੇ ਰਹਿਣਾ, ਇਹ ਉਦੋਂ ਹੀ ਛੁੱਟੀ ਹੋਣੀ ਹੈ ਜਦੋਂ ਸਾਡੀ ਛੁੱਟੀ ਹੋ ਜਾਣੀ ਹੈ। ਸੋ ਇਸ ਕਰਕੇ ਇਹਨਾਂ ਜਿਹੜਾ ਫਿਲਟਰ ਨੇ, ਇਹਨਾਂ ਨੂੰ ਸਾਫ਼ ਰੱਖਣਾ, ਇਹਨਾਂ ਦਾ ਧਿਆਨ ਕਰਨਾ ਬੜਾ ਹੀ ਜ਼ਰੂਰੀ ਹੈ। ਅੱਜ ਕੱਲ੍ਹ ਕਿਡਨੀ ਦੀਆਂ ਬਿਮਾਰੀਆਂ ਬਹੁਤ ਜ਼ਿਆਦਾ ਆ ਰਹੀਆਂ ਨੇ। ਸਭ ਤੋਂ ਪਹਿਲਾਂ ਤੇ ਇਹ ਬਿਮਾਰੀ ਨਾਲ ਸੰਬੰਧ ਹੈਗਾ ਆ ਤੁਹਾਡੇ ਬਲੱਡ ਪ੍ਰੈਸ਼ਰ ਦਾ। ਜਿਹਨੂੰ ਵੀ ਕਿਡਨੀ ਦੀ ਬਿਮਾਰੀ ਆਏਗੀ, ਉਹਦੀ ਹਿਸਟਰੀ ਅਗਰ ਦੇਖੀ ਜਾਏ ਤੇ ਪਹਿਲਾਂ ਉਹਦਾ ਬਲੱਡ ਪ੍ਰੈਸ਼ਰ ਵੱਧਦਾ ਹੈ। ਤੇ ਬਲੱਡ ਪ੍ਰੈਸ਼ਰ ਵਧਣਾ ਕਿਉਂ ਹੈ? ਉਹ ਸਿਗਨਲ ਹੈ ਇੱਕ ਕਿ ਤੁਹਾਡੀ ਕਿਡਨੀ ਦੇ ਵਿੱਚ ਕੁਝ ਖਰਾਬੀ ਹੋ ਸਕਦਾ ਆ ਰਹੀ ਹੋਵੇ। ਬਹੁਤ ਸਾਰੇ ਕਾਰਨ ਨੇ ਬਲੱਡ ਪ੍ਰੈਸ਼ਰ ਦੇ, ਲੇਕਿਨ ਇੱਕ ਕਾਰਨ ਕਿਡਨੀ ਦੀ ਖਰਾਬੀ, ਉਹਦਾ ਫਿਲਟਰ ਕਰਕੇ ਪੂਰੀ ਤਰ੍ਹਾਂ ਨਹੀਂ ਕੱਢ ਪਾਉਣਾ ਗੰਦਗੀ, ਤੇ ਜਦੋਂ ਫਿਰ ਉਹ ਯੂਰਿਨ ਬਲੱਡ ਦੇ ਵਿੱਚ ਵਧਣ ਲੱਗ ਪੈਂਦਾ ਤੇ ਯੂਰਿਨ ਦੇ ਕਰਕੇ ਬਲੱਡ ਦੀ ਮਾਤਰਾ ਵਧਣ ਲੱਗ ਪੈਂਦੀ ਹੈ। ਜਦੋਂ ਵਧਣ ਲੱਗ ਪਈ ਤੇ ਨਾੜੀਆਂ ਦੇ ਉੱਤੇ ਪ੍ਰੈਸ਼ਰ ਵਧਣਾ ਸੁਭਾਵਿਕ ਹੈ। ਕੋਈ ਵੀ ਚੀਜ਼ ਜਦੋਂ ਜ਼ਿਆਦਾ ਹੋ ਜਾਏਗੀ ਤਾਂ ਅਲਰਟਨੈਸ ਜਿਹੜੀ ਆ, ਉਹ BP ਜਦੋਂ ਵੱਧਦਾ ਹੋਏ ਤੇ ਜ਼ਰੂਰ ਕਿਡਨੀ ਨੂੰ ਚੈੱਕ ਕਰਵਾ ਲੈਣਾ ਚਾਹੀਦਾ, ਕਿਤੇ ਕਿਡਨੀ 'ਚ ਕੋਈ ਖਰਾਬੀ ਤਾਂ ਨਹੀਂ ਆ ਰਹੀ। ਇਹ ਪਹਿਲਾ ਸਿਗਨਲ ਹੁੰਦਾ। ਥੋੜਾ ਬਹੁਤਾ ਵੀ BP ਵੱਧਦਾ ਨਾ ਜਿਹਦਾ ਵੀ, ਉਹਨੂੰ ਇਹ ਧਿਆਨ ਕਰ ਲੈਣਾ ਚਾਹੀਦਾ ਹੈ। ਕਿਡਨੀ ਜਿਹੜੀ ਆ, ਇਹਨੇ ਹੁਣ ਤੁਹਾਡੇ ਸਰੀਰ ਦੀ, ਕਿਉਂਕਿ ਚੌਵੀ ਘੰਟੇ ਗੰਦਗੀ ਕੱਢਦੇ ਰਹਿਣਾ ਹੈ, ਬੜੇ ਮਜ਼ਬੂਤ ਸੈੱਲ ਬਣਾਏ ਨੇ ਕੁਦਰਤ ਨੇ ਇਹਦੇ। ਇਹਦੇ ਵਿੱਚ ਰਿਪੇਅਰਿੰਗ ਬੜੀ ਸਲੋ ਹੈਗੀ ਆ। ਕੁਛ ਅੰਗ ਨੇ ਜਿਨ੍ਹਾਂ ਦੀ ਰਿਪੇਅਰਿੰਗ ਬੜੀ ਫਾਸਟ ਹੁੰਦੀ ਹੈ। ਤੁਹਾਡੀ ਸਭ ਤੋਂ ਫਾਸਟ ਰਿਕਵਰੀ ਵਾਲਾ ਜਿਹੜਾ ਅੰਗ ਹੈਗਾ, ਉਹ ਹੈਗਾ ਲੀਵਰ। ਕਿਹਾ ਜਾਂਦਾ ਕਿ ਇਹਨੂੰ ਅੱਧਾ ਕੱਢ ਕੇ ਸੁੱਟ ਵੀ ਦਿਓ ਨਾ ਤੇ ਤਾਂ ਵੀ ਇਹ ਬਣ ਜਾਂਦਾ। ਲੀਵਰ ਬੜੀ ਤੇਜ਼ੀ ਨਾਲ ਰਿਪੇਅਰ ਹੁੰਦਾ ਹੈ, ਲੇਕਿਨ ਸਭ ਤੋਂ ਸਲੋ ਜਿਹੜੀ ਰਿਪੇਅਰ ਹੁੰਦੀ ਆ ਅੰਗਾਂ ਦੇ ਵਿੱਚੋਂ ਜਿਹੜੇ ਕੰਮ ਕਰਨ ਵਾਲੇ, ਇਹ ਉਹ ਹੈਗੀ ਆ ਕਿਡਨੀ।
ਇਸ ਤੋਂ ਘੱਟ ਸਲੋ ਵਾਲਾ ਜਿਹੜਾ ਉਹ ਸਿਰਫ ਇੱਕ ਦਿਮਾਗ ਹੈ, ਉਹਦੇ ਸੈੱਲ ਤੇ ਕਦੇ ਬਦਲਦੇ ਹੀ ਨਹੀਂ। ਲੇਕਿਨ ਜਿਹੜੀ ਕਿਡਨੀ ਹੈ, ਇਹਦੇ ਸੈੱਲ ਬੜੀ ਸਲੋ ਸਲੋ ਬਦਲਦੇ ਨੇ। ਇਸ ਕਰਕੇ ਇਹਦੇ 'ਚ ਅਗਰ ਖਰਾਬੀ ਆ ਜਾਏ ਤੇ ਇਹਦੀ ਰਿਪੇਅਰਿੰਗ ਬੜੀ ਮੁਸ਼ਕਿਲ ਹੁੰਦੀ ਹੈ, ਬੜੀ ਦੇਰ ਲੱਗਦੀ ਹੈ ਇਹਨੂੰ ਰਿਪੇਅਰ ਹੋਣ। ਇਸੇ ਕਰਕੇ ਫਿਰ ਕੀ ਕਰਦੇ ਨੇ ਡਾਕਟਰ, ਕੀ ਕਹਿੰਦੇ ਨੇ, ਜਿਹਦੀ ਵੀ ਕਿਡਨੀ ਖਰਾਬ ਹੋ ਗਈ, ਕੀ ਕਹਿੰਦੇ, ਹੁਣ ਬਦਲੋ ਇਹਨੂੰ, ਕਿਸੇ ਦੂਸਰੇ ਘਰ ਦੇ ਮੈਂਬਰ ਦਾ ਜਾਂ ਕੋਈ ਜਿਹਦਾ ਬਲੱਡ ਗਰੁੱਪ ਮਿਲਦਾ ਨਾਲ, ਉਹਦੀ ਕਿਡਨੀ ਲੈ ਕੇ ਫਿਰ ਪਾਇਆ ਜਾਂਦਾ। ਅਸੀਂ ਇਹਨਾਂ ਅਗਰ ਸਮੱਸਿਆਵਾਂ ਤੋਂ ਬਚਣਾ ਹੈ, ਕਿਡਨੀ ਨੂੰ ਸੁਰੱਖਿਅਤ ਰੱਖਣਾ ਹੈ, ਤੇ ਅਸੀਂ ਕੀ ਕਰੀਏ ਕਿ ਸਾਡੀਆਂ ਕਿਡਨੀਆਂ ਜਿਹੜੀਆਂ ਨੇ ਉਹ ਬਿਲਕੁਲ ਸੁਰੱਖਿਅਤ ਰਹਿਣ? ਅੱਜ ਮੈਂ ਪਹਿਲਾਂ ਗੱਲ ਕਰਾਂਗਾ ਕਿ ਕਿਹੜੇ ਕਾਰਨ ਨੇ ਜਿਹੜੇ ਕਿਡਨੀਆਂ ਨੂੰ ਖਰਾਬ ਕਰਦੇ ਨੇ। ਨੰਬਰ ਇੱਕ ਕਾਰਨ ਜਿਹੜਾ ਆ ਉਹ ਹੈਗਾ ਹੈ ਕਿ ਅਸੀਂ ਕਮਰਿਆਂ ਦੇ ਵਿੱਚ ਬੰਦ ਹੁੰਦੇ ਜਾਂਦੇ ਹਾਂ, ਖੁੱਲੇ ਵਾਤਾਵਰਨ 'ਚ ਬਹੁਤ ਘੱਟ ਆ। ਘਰਾਂ ਦੇ ਵਿੱਚ ਬੰਦ ਜਾਂ ਦਫ਼ਤਰਾਂ ਦੇ ਵਿੱਚ ਬੰਦ ਜਾਂ ਫਿਰ ਗੱਡੀਆਂ ਦੇ ਵਿੱਚ ਬੰਦ। ਜਦੋਂ ਤੁਸੀਂ ਬੰਦ ਹੋ ਜਾਂਦੇ ਹੋ ਨਾ ਕਮਰਿਆਂ ਦੇ ਵਿੱਚ, ਦੀਵਾਰਾਂ ਨੇ ਕਦ ਨਾਲੋਂ ਕੱਟੇ ਹੋ ਤੁਸੀਂ? ਆਕਸੀਜਨ ਨਾਲੋਂ। ਆ ਹੁਣ ਖੁੱਲੇ 'ਚ ਬੈਠੇ ਹੋ ਤੇ ਆਕਸੀਜਨ ਤੁਹਾਨੂੰ ਮਿਲ ਰਹੀ ਹੈ। ਆ ਲਾਗੇ ਬੂਟੇ ਨੇ, ਉਹਨਾਂ ਦੀ ਆਕਸੀਜਨ, ਸਾਡੇ ਵਿੱਚ ਕੋਈ ਦੀਵਾਰ ਨਹੀਂ। ਜਦੋਂ ਤੁਸੀਂ ਦੀਵਾਰਾਂ 'ਚ ਬੰਦ ਹੋ ਜਾਂਦੇ ਹੋ ਤੇ ਤੁਸੀਂ ਆਕਸੀਜਨ ਨਾਲੋਂ ਕੱਟ ਜਾਂਦੇ ਹੋ, ਤੇ ਆਕਸੀਜਨ ਤੁਹਾਨੂੰ ਜਦ ਤੱਕ ਤੁਹਾਡੇ ਤੱਕ ਨਹੀਂ ਪਹੁੰਚਦੀ, ਕਮਰਿਆਂ ਦੇ ਵਿੱਚ ਤੁਹਾਡੇ ਹਰ ਸਾਹ ਦੇ ਨਾਲ ਕਾਰਬਨ ਡਾਈਆਕਸਾਈਡ ਵੱਧਦੀ ਜਾਂਦੀ ਆ, ਤੇ ਉਹ ਜਿਹੜੀ ਕਾਰਬਨ ਡਾਈਆਕਸਾਈਡ ਵਧੀ ਹੋਈ ਆ, ਉਹਦੇ ਕਰਕੇ ਤੁਹਾਡੇ ਬਲੱਡ ਦੇ ਵਿੱਚ ਤੇਜ਼ਾਬਾਂ ਦੀ ਮਾਤਰਾ ਵਧਣ ਲੱਗ ਪੈਂਦੀ ਆ। ਤੇ ਜਦੋਂ ਤੇਜ਼ਾਬਾਂ ਦੀ ਮਾਤਰਾ ਵੱਧਦੀ ਆ ਬਲੱਡ ਦੇ ਵਿੱਚ, ਤੇ ਕਿਡਨੀ ਦੇ ਉੱਤੇ ਅਸਰ ਹੋਣਾ ਸੁਭਾਵਿਕ ਹੈ, ਕਿਉਂਕਿ ਉਹਨੇ ਕੀ ਕਰਨਾ ਆ? ਬਲੱਡ ਦੇ ਵਿੱਚੋਂ ਗੰਦਗੀ ਕੱਢਣੀ ਹੈ ਨਾ, ਤੇ ਉਸ ਗੰਦਗੀ ਦੇ ਵਿੱਚ ਹੁਣ ਤੇਜ਼ਾਬ ਵੱਧ ਚੁੱਕੇ ਨੇ। ਠੀਕ ਹੈ ਜੀ, ਹੁਣ ਉਹਨਾਂ ਤੇਜ਼ਾਬਾਂ ਨੇ ਉਸ ਨੂੰ ਖਰਾਬੀ ਦੇਣੀ ਹੈ। ਦੂਸਰਾ ਕੰਮ ਜਿਹੜਾ ਹੁੰਦਾ ਜੇ ਨਾਲ, ਤੁਹਾਡੀਆਂ ਹੱਡੀਆਂ ਦੇ ਉੱਤੋਂ ਕੈਲਸ਼ੀਅਮ ਹਟ ਕੇ ਬਲੱਡ ਦੇ ਵਿੱਚ ਆਉਣ ਲੱਗ ਪੈਂਦਾ। ਹੁਣ ਉਹ ਵੀ ਉਹ ਫਿਲਟਰ ਕਰਨਾ ਪੈਂਦਾ ਉਹਨੂੰ, ਉੱਥੇ ਉਹਦੇ ਫਿਲਟਰ ਜਿਹੜੇ ਨੇ ਚੋਕ ਹੋਣ ਲੱਗ ਪੈਂਦੇ ਨੇ, ਨਾਲੇ ਤੇ ਸਟੋਨ ਬਣਦੇ ਨੇ। ਅੱਜ ਆਮ ਪ੍ਰੋਬਲਮ ਹੈ, ਕਿਡਨੀ ਦੇ ਵਿੱਚ ਸਟੋਨ ਬਣ ਗਿਆ। ਇਹ ਤੇ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਹੋਣ ਲੱਗ ਪਿਆ। ਸਟੋਨ ਬਣਨਗੇ, ਨਾਲ ਦੀ ਨਾਲ ਕੀ ਹੋਏਗਾ? ਕਿਡਨੀ ਦੇ ਫਿਲਟਰ ਜਿਹੜੇ ਨੇ ਉਹ ਚੋਕ ਹੋਣੇ ਸ਼ੁਰੂ ਹੋ ਜਾਂਦੇ ਨੇ, ਉਹਦਾ ਕੰਮ ਜਿਹੜਾ ਉਹ ਰੁਕਣ ਲੱਗ ਪੈਂਦਾ ਹੈ। ਇੱਕ ਤਾਂ ਇਹ ਘਟਨਾਕ੍ਰਮ ਚੱਲਦਾ, ਇਹ ਇਹਦੇ ਪਿੱਛੇ ਕੀ ਹੈ? ਤੁਹਾਡੀ ਆਕਸੀਜਨ ਦੀ ਘਾਟ। ਜਿਹੜੇ ਵੀ ਲੋਕ ਤੁਸੀਂ ਦੇਖਿਆ, ਹੁਣ ਜਦੋਂ ਤੋਂ ਤੁਸੀਂ ਪਾਰਕ 'ਚ ਆ ਕੇ ਐਕਸਰਸਾਈਜ਼ ਜਾਂ ਸਵੇਰ ਦੀ ਸੈਰ ਸ਼ੁਰੂ ਕੀਤੀ ਹੈ, ਤੁਹਾਡੀਆਂ ਕਈ ਸਮੱਸਿਆਵਾਂ ਪਹਿਲਾਂ ਨਾਲੋਂ ਘਟੀਆਂ ਹੋਣਗੀਆਂ।
ਹੈ ਜਾਂ ਨਹੀਂ? ਕੀ ਹੋਇਆ ਇੱਥੇ ਕਿ ਤੁਹਾਡੇ ਬੂਟੇ ਤੁਹਾਡੇ ਨੇੜੇ ਨੇ ਤੇ ਤੁਹਾਨੂੰ ਆਕਸੀਜਨ ਮਿਲਣੀ ਸਟਾਰਟ ਹੋ ਗਈ। ਇਹ ਆਕਸੀਜਨ ਨੂੰ ਚੌਵੀ ਘੰਟੇ ਘਰਾਂ ਦੇ ਵਿੱਚ ਵੀ ਰੱਖੋ, ਖਿੜਕੀਆਂ ਦਰਵਾਜ਼ੇ ਜਿਹੜੇ ਉਹਨਾਂ ਨੂੰ ਖੋਲ੍ਹ ਕੇ ਰੱਖੀਏ, ਘਰਾਂ ਦੇ ਅੰਦਰ ਬੂਟੇ ਲਾ ਲਈਏ। ਇੱਕ ਹੋਰ ਵੱਡਾ ਜਿਹੜਾ ਕਾਰਨ ਹੈ ਕਿਡਨੀਆਂ ਦੇ ਖਰਾਬ ਹੋਣ ਦਾ, ਉਹ ਸਾਡੇ ਜਦ ਤੋਂ ਬਰਤਨ ਵਿਮ ਬਾਰਾਂ ਦੇ ਨਾਲ, ਕੈਮੀਕਲ ਨਾਲ ਧੋਣੇ ਸ਼ੁਰੂ ਹੋਏ ਨੇ, ਤੇ ਉਹ ਕੈਮੀਕਲ ਤੁਹਾਨੂੰ ਪਤਾ ਹੈ ਕਿ ਇਹਦੇ ਉੱਤੇ ਇੱਕ ਰਿਸਰਚ ਹੋਈ ਸੀ ਦੋ ਹਜ਼ਾਰ ਦਸ ਦੇ ਵਿੱਚ। ਇੰਡੀਆ ਦਾ ਲੀਡਿੰਗ ਰਿਸਰਚ ਸੈਂਟਰ ਜਿਹੜਾ ਸਭ ਤੋਂ ਵੱਡਾ ਰਿਸਰਚ ਸੈਂਟਰ ਸਰਕਾਰੀ ਜਿਹੜਾ ਉਹਦਾ ਨਾਂ ਹੈਗਾ, ਉਹਨੂੰ ਸ਼ਾਰਟ ਡਿਸਫਰ ਕਹਿੰਦੇ ਨੇ, Delhi Institute of Pharmaceutical Science and Research. ਉਹਦੇ ਵਿੱਚ ਇਹ ਖੋਜ ਹੋਈ ਸੀ ਕਿ ਕੋਈ ਵੀ ਕੈਮੀਕਲ ਜਦੋਂ ਕਿਤੇ ਅਪਲਾਈ ਕਰ ਲਿਆ ਜਾਂਦਾ, ਬਰਤਨ ਦੇ ਉੱਤੇ ਤੁਸੀਂ ਵਿਮ ਬਾਰ ਲਾ ਲਿਆ, ਉਹਨੂੰ ਸੱਠ ਵਾਰੀ ਵੀ ਪਾਣੀ ਨਾਲ ਧੋਵੋ ਤੇ ਉੱਥੋਂ ਨਹੀਂ ਹਟਦਾ। ਹੁਣ ਉਸ ਬਰਤਨ ਦੇ ਵਿੱਚ ਜਦੋਂ ਤੁਸੀਂ ਗਰਮ ਖਾਣਾ ਪਾਉਣਾ ਆ ਜਾਂ ਉਹਦੇ 'ਚ ਤੁਸੀਂ ਨਮਕ ਵਾਲੀ ਚੀਜ਼ ਪਾਉਣੀ ਆ, ਤੇ ਉਹ ਕੈਮੀਕਲ ਉੱਥੋਂ ਘੁਲ ਕੇ ਫਿਰ ਤੁਹਾਡੇ ਸਰੀਰ ਦੇ ਵਿੱਚ ਜਾਂਦਾ ਤੇ ਉੱਥੋਂ ਉਹ ਇੱਕ ਕੈਮੀਕਲ ਦਾ ਇਫੈਕਟ ਜਿਹੜਾ ਉਹ ਫਿਰ ਤੁਹਾਡੇ ਬਲੱਡ ਦੇ ਵਿੱਚ ਚਲਾ ਗਿਆ, ਤੇ ਬਲੱਡ ਤੋਂ ਫਿਰ ਉਹ ਸਭ ਤੋਂ ਜ਼ਿਆਦਾ ਝੱਲਣਾ ਕਿਹਨੇ ਹੈ? ਹਾਰਟ ਤੇ ਕਿਡਨੀ। ਇਸ ਕਰਕੇ ਹਾਰਟ ਦੀਆਂ ਪ੍ਰੋਬਲਮ ਉਹ ਤੋਂ ਜ਼ਿਆਦਾ ਵਧੀਆਂ ਨੇ ਤੇ ਨਾਲ ਨਾਲ ਕਿਡਨੀ ਦੀਆਂ ਪ੍ਰੋਬਲਮ ਸਮੱਸਿਆਵਾਂ ਜਿਹੜੀਆਂ ਵਧੀਆਂ ਨੇ। ਜਾਂਦਾ ਤੇ ਇੱਕ ਇੱਕ ਸੈੱਲ ਤੱਕ ਹੈ, ਲੇਕਿਨ ਇਹਨਾਂ ਨੇ ਕੀ ਕਰਨਾ? ਫਿਲਟਰ ਕਰਨਾ, ਇਹਨਾਂ ਦਾ ਕੰਮ ਜ਼ਿਆਦਾ ਹੈ, ਸੋ ਇਹਨਾਂ ਦੇ ਉੱਤੇ ਇਫੈਕਟ ਕਰਦਾ ਹੈ। ਅਗਲਾ ਜਿਹੜਾ ਕਿਡਨੀ ਨੂੰ ਖਰਾਬ ਕਰਨ ਵਾਲਾ ਕੰਮ ਹੈਗਾ ਆ, ਉਹ ਹੈ ਸਾਡਾ ਓਵਰ ਪ੍ਰੋਸੈਸਡ ਫੂਡ। ਉਹ ਖਾਣਾ ਜਿਹੜਾ ਅਸੀਂ ਬਹੁਤ ਜ਼ਿਆਦਾ ਪ੍ਰੋਸੈਸ ਕਰ ਦਿੰਦੇ ਹਾਂ। ਜਿਵੇਂ ਹੁਣ ਤਲੇ ਖਾਣੇ ਵਾਸਤੇ ਤੇ ਸਭ ਮਨਾ ਕਰਦੇ ਹੀ ਆ ਨਾ ਕਿ ਨਾ ਖਾਓ, ਕਿਉਂਕਿ ਉਹਦੇ 'ਚ ਹਾਈ ਟੈਂਪਰੇਚਰ ਤੇ ਗਿਆ ਜਿਹੜਾ ਖਾਣਾ ਆ, ਉਹਦੇ ਪੋਸ਼ਕ ਤੱਤ ਮਰ ਜਾਂਦੇ ਨੇ। ਜਿਹੜੇ ਪੋਸ਼ਕ ਤੱਤ ਵੀ ਮਰ ਜਾਂਦੇ ਨੇ, ਹੁਣ ਸਰੀਰ ਦਾ ਸੈੱਲ ਬਣਨ ਵਾਸਤੇ, ਉਹਦੇ ਸੈੱਲ ਦੇ ਨਿਰਮਾਣ ਵਾਸਤੇ ਪੋਸ਼ਣ ਜਿਹੜਾ ਚਾਹੀਦਾ, ਉਹ ਜਿਉਂਦਾ ਚਾਹੀਦਾ। ਕਦੇ ਤੁਸੀਂ ਗੌਰ ਕੀਤਾ, ਇੱਥੇ ਗਊਸ਼ਾਲਾ ਹੈਗੀ ਆ, ਗਊਸ਼ਾਲਾ ਦੇ ਵਿੱਚ ਉਹਨਾਂ ਗਾਵਾਂ ਨੂੰ ਕਿਹੜੇ ਪੱਠੇ ਪਾਉਂਦੇ ਉਹ ਤੇ ਤੰਦਰੁਸਤ ਰਹਿੰਦੀਆਂ? ਹਰੇ ਜਾਂ ਸੁੱਕੇ? ਕਿਹਦੇ ਨਾਲ ਤੰਦਰੁਸਤ ਰਹਿੰਦੀਆਂ? ਹਰਿਆਂ ਨਾਲ ਤੰਦਰੁਸਤ ਰਹਿੰਦੀਆਂ ਨੇ। ਤੇ ਹਰੇ ਤੇ ਸੁੱਕੇ 'ਚ ਅੰਤਰ ਕੀ ਹੈ ਬਈ? ਜਿਹੜਾ ਹਰਾ ਆ ਉਹ ਜਿੰਦਾ ਆ, ਜਿਹੜਾ ਸੁੱਕਾ ਆ ਉਹ ਮਰ ਗਿਆ। ਉਹਨੂੰ ਜਦੋਂ ਤੁਸੀਂ ਸੁੱਕੇ ਪੱਠੇ ਪਾਉਂਦੇ ਹੋ ਤੇ ਉਹਦੇ 'ਚ ਪੋਸ਼ਕ ਤੱਤ ਮਰੇ ਹੋਏ ਹੁੰਦੇ ਨੇ, ਜਿਹਦੇ ਕਰਕੇ ਉਹਦੀ ਸਿਹਤ ਫਿਰ ਚੰਗੇ ਸੈੱਲ ਨਹੀਂ ਬਣ ਪਾਉਂਦੇ, ਉਹ ਕਮਜ਼ੋਰ ਹੁੰਦੀ ਜਾਂਦੀ ਹੈ। ਕੀ ਇਹ ਨਿਯਮ ਤੁਹਾਡੇ ਤੇ ਲਾਗੂ ਨਹੀਂ ਹੁੰਦਾ? ਹਰ ਇੱਕ ਜੀਵ ਦੇ ਉੱਤੇ ਲਾਗੂ ਹੁੰਦਾ। ਜਿਹੜੇ ਖਾਣੇ ਅਸੀਂ ਜ਼ਿਆਦਾ ਪ੍ਰੈਸ਼ਰ ਕੁੱਕਰਾਂ ਦੇ ਵਿੱਚ ਬਹੁਤ ਜ਼ਿਆਦੀਆਂ ਸੀਟੀਆਂ ਜਾਂ ਬਾਰ-ਬਾਰ ਗਰਮ ਕਰਕੇ ਖਾਂਦੇ ਆ, ਖਾਣਾ ਇੱਕ ਵਾਰੀ ਬਣਾਇਆ, ਫਰਿੱਜ 'ਚ ਰੱਖਿਆ, ਫਿਰ ਕੱਢਿਆ, ਗਰਮ ਕਰਕੇ ਖਾਂਦੇ ਰਹਿੰਦੇ ਆ, ਇਹ ਜਿਹੜੇ ਪੋਸ਼ਕ ਤੱਤ ਮਰ ਜਾਂਦੇ ਨੇ, ਉਹ ਮਰੇ ਹੋਏ ਪੋਸ਼ਕ ਤੱਤ ਸਰੀਰ ਦੇ ਵਿੱਚ ਕਿਤੇ ਇਸਤੇਮਾਲ ਜਦੋਂ ਨਹੀਂ ਹੁੰਦੇ ਤੇ ਇੱਕ ਸਮੱਸਿਆ ਆਉਂਦੀ ਹੈ ਆਮ ਜਿਹੜੀ ਅੱਜ ਆ, ਉਹ ਹੈ ਖੂਨ ਗਾੜਾ ਹੋ ਗਿਆ ਜੀ।
ਆ ਰਹੀ ਹੈ ਕਿ ਨਹੀਂ? ਜਦੋਂ ਚੈੱਕ ਹੁੰਦਾ ਤਾਂ ਪਤਾ ਲੱਗਦਾ ਜੀ ਖੂਨ ਗਾੜਾ ਹੋ ਗਿਆ। ਉਹ ਖੂਨ ਗਾੜਾ ਕਿਉਂ ਹੋ ਰਿਹਾ? ਕਿਉਂਕਿ ਉਹ ਪੋਸ਼ਕ ਤੱਤ ਜਿਹੜੇ ਅਨਯੂਜ਼ਡ ਨੇ, ਇਸਤੇਮਾਲ ਨਹੀਂ ਹੋਏ, ਉਹ ਬਲੱਡ ਦੇ ਵਿੱਚ ਘੁੰਮਦੇ ਜਾਂਦੇ ਨੇ, ਖੂਨ ਗਾੜਾ ਹੁੰਦਾ ਜਾਂਦਾ। ਹੁਣ ਜਿਹੜਾ ਗਾੜਾ ਖੂਨ ਹੈ, ਉਹਨੂੰ ਕਿਡਨੀ ਨੇ ਫਿਲਟਰ ਕਰਨਾ ਹੈ। ਉਹ 'ਚੋਂ ਸੋਚ ਕੇ ਦੇਖੋ ਉੱਤੇ ਕਿੰਨਾ ਪ੍ਰੈਸ਼ਰ ਆਏਗਾ। BP ਤੇ ਵਧਣਾ ਹੀ ਹੈ ਉਹਦੇ ਨਾਲ। ਨਾਲ ਦੀ ਨਾਲ ਕੀ ਹੋਣਾ ਆ? ਹੁਣ ਉਹ ਉਹਨੂੰ ਫਿਲਟਰ ਜਦੋਂ ਕਰਨਾ ਪਏਗਾ ਕਿਡਨੀ ਨੂੰ, ਤੇ ਉਹ ਕਿਵੇਂ ਐਨਾਲਿਸਿਸ ਕਰੇ? ਸੋ ਉਹਦੇ ਉੱਤੇ ਪ੍ਰੈਸ਼ਰ ਬਹੁਤ ਜ਼ਿਆਦਾ ਵੱਧ ਜਾਂਦਾ। ਸੋ ਇਹ ਜਿਹੜੇ ਸਾਡੀਆਂ ਆਪਣੀਆਂ ਗਲਤੀਆਂ ਨੇ, ਆਕਸੀਜਨ ਦੀ ਕਮੀ, ਖਾਣੇ ਦੇ ਵਿੱਚ ਮਰਿਆ ਹੋਇਆ ਖਾਣਾ, ਕੈਮੀਕਲਾਂ ਦੀ ਭਰਮਾਰ, ਆ ਚਾਰੇ ਪਾਸੇ ਅਸੀਂ ਜਿਹੜੀ ਦਵਾਈਆਂ ਦੇ ਵਿੱਚ ਵਰਤਣ ਦੇ ਆ, ਇਹ ਕਿਡਨੀ ਨੂੰ ਖਰਾਬ ਕਰਨ ਦੇ ਕਾਰਨ ਬਣਦੇ ਨੇ। ਹੁਣ ਜੇ ਅਸੀਂ ਬਚਣਾ ਤੇ ਕੀ ਕਰਨਾ ਪਏਗਾ? ਜਿੱਥੇ ਕਾਰਨ ਹੈ, ਉਹ ਕਾਰਨਾਂ ਨੂੰ ਠੀਕ ਕਰਨਾ ਪਏਗਾ। ਕੀ ਹੁਣ ਉਹ ਜਦੋਂ ਕਿਡਨੀ ਖਰਾਬ ਹੁੰਦੀ ਹੈ ਤੇ ਫਿਰ ਕੀ ਕੋਈ ਦਵਾਈ ਹੈਗੀ ਹੈ ਕਿਡਨੀ ਦੀ ਕਿ ਜਿਹੜੀ ਠੀਕ ਕਰਦੇ ਉਹਨੂੰ? ਦੇ ਦੇਣੀਆਂ ਨੇ, ਕੁਛ ਨਾ ਕੁਛ ਤੇ ਦੇਣਾ ਹੈ ਨਾ। ਠੀਕ ਹੈ, ਮੈਂ ਹਰ ਇੱਕ ਡਾਕਟਰ ਨੂੰ ਮਾੜਾ ਨਹੀਂ ਕਹਿੰਦਾ, ਕੁਛ ਦਿਲ ਦੇ ਚੰਗੇ ਵੀ ਨੇ ਜਿਹੜੇ ਸਹੀ ਢੰਗ ਨਾਲ ਇਲਾਜ ਕਰਦੇ ਨੇ। ਲੇਕਿਨ ਅੱਜ ਦੀ ਡੇਟ 'ਚ ਇਹ ਮੇਰਾ ਕਹਿਣਾ ਨਹੀਂ, ਵਿਸ਼ਵ ਸਵਾਸਥ ਸੰਗਠਨ ਦਾ ਕਹਿਣਾ ਹੈ ਕਿ ਨੱਬੇ ਪਰਸੈਂਟ ਡਾਕਟਰ ਪੈਸੇ ਦੇ ਪਿੱਛੇ ਹੋ ਗਏ ਨੇ, ਕਿਉਂਕਿ ਇੱਕ ਤੇ ਉਹਨਾਂ ਦੀ ਪੜ੍ਹਾਈ ਵੀ ਬੜੀ ਮਹਿੰਗੀ ਹੈ, ਬੜੀ ਵੱਡੀ ਇਨਵੈਸਟਮੈਂਟ। ਅੱਜ ਡਾਕਟਰ ਬਣਨਾ ਵੀ ਕੋਈ ਸੌਖਾ ਨਹੀਂ ਹੈ, ਕਰੋੜਾਂ ਰੁਪਏ ਲੱਗ ਜਾਂਦੇ ਨੇ ਤੇ ਉਹਨਾਂ ਨੇ ਕਰੋੜਾਂ ਵਾਪਸ ਵੀ ਕੱਢਣੇ ਹੁੰਦੇ ਨੇ। ਇਹ ਬਿਜ਼ਨਸ ਹੋ ਗਿਆ। ਇਸ ਕਰਕੇ ਉਹਨਾਂ ਦੀ ਵੀ ਮਜਬੂਰੀ ਆ, ਉਹ ਫਿਰ ਦੇਖਦੇ ਨੇ ਕਿ ਕਿਵੇਂ ਹੁਣ ਕੱਢੀਏ ਲੋਕਾਂ ਕੋਲੋਂ। ਕੱਢਣਾ ਤੇ ਬਿਮਾਰਾਂ ਚੋਂ ਹੀ ਹੈ ਨਾ, ਮਰੀਜ਼ਾਂ ਚੋਂ ਹੀ ਕੱਢਣਾ। ਉਹ ਫਿਰ ਕੁਛ ਨਾ ਕੁਛ ਦਵਾਈ, ਕੁਛ ਨਾ ਕੁਛ ਦਿੰਦੇ ਰਹਿਣਾ। ਲੇਕਿਨ ਕੀ ਜ਼ਿਆਦਾ ਕਿ ਜ਼ਰੂਰੀ ਹੈਗਾ ਕਿ ਅਸੀਂ ਇੱਥੋਂ ਤੱਕ ਨੌਬਤ ਪਹੁੰਚਾ ਦਈਏ ਕਿ ਸਰੀਰ ਨੂੰ ਦਵਾਈਆਂ ਪਾਉਣੀਆਂ ਪੈਣ? ਇਹ ਕਿਹਦੇ ਹੱਥ 'ਚ ਹੈ? ਇਹ ਆਪਣੇ ਆਪਣੇ ਸਾਡੇ ਹੱਥ 'ਚ ਹੈ ਕਿ ਕੀ ਅਸੀਂ ਆਪਣੇ ਸਰੀਰ ਨੂੰ ਆਕਸੀਜਨ ਪੂਰੀ ਦੇ ਰਹੇ ਹਾਂ ਜਾਂ ਨਹੀਂ ਦੇ ਰਹੇ। ਕੀ ਅਸੀਂ ਇਹਨੂੰ ਕੈਮੀਕਲਾਂ ਦੇ ਵਿੱਚ ਤੇ ਨਹੀਂ ਧੱਕ ਰਹੇ? ਕਿੱਡੇ ਵਧੀਆ ਸਵਾਹ ਨਾਲ ਭਾਂਡੇ ਮਾਂਜੇ ਜਾਂਦੇ ਸੀ। ਹਾਂਜੀ, ਉਦੋਂ ਹੈ ਸੀ ਇਹ ਕਿਡਨੀਆਂ ਦੀਆਂ ਬਿਮਾਰੀਆਂ? ਕਦੇ ਸੁਣਦੇ ਸੀ? ਕੈਂਸਰ ਸੁਣਦੇ ਸੀ ਕਦੇ? ਕਿਹੜੇ ਵਧੀਆ ਅਸੀਂ ਦਹੀਂ ਲੱਸੀ ਮਲ ਕੇ ਨਹਾ ਲੈਂਦੇ ਸੀ, ਵੇਸਣ ਦਾ ਉੱਪਰ ਮਲ ਕੇ ਨਹਾ ਲੈਂਦੇ ਸੀ, ਉਦੋਂ ਇਹ ਬਿਮਾਰੀਆਂ ਸੁਣਦੇ ਸੀ? ਇਹ ਬਿਮਾਰੀਆਂ ਫਿਰ ਖਰੀਦ ਕੇ ਕੌਣ ਲਿਆਉਂਦਾ? ਇਹ ਖਰੀਦੀਆਂ ਹੋਈਆਂ ਬਿਮਾਰੀਆਂ ਨੇ ਸਾਡੇ ਹੱਥੀਂ। ਵਿਮ ਬਾਰ ਕੌਣ ਲਿਆਉਂਦਾ ਖਰੀਦ ਕੇ? ਕੋਈ ਸੁੱਟ ਜਾਂਦਾ ਸਾਡੇ ਘਰ? ਆਪ ਲਿਆਉਂਦੇ ਆ। ਫਨਾਇਲ, ਲਾਈਜ਼ੋਲ ਅੱਜ ਫਰਸ਼ਾਂ ਦੇ ਉੱਤੇ ਕੌਣ ਲਿਆ ਕੇ ਸਾਡੇ ਲਾਉਂਦਾ? ਕੋਈ ਬਾਹਰੋਂ ਤਾਂ ਨਹੀਂ ਲਾ ਕੇ ਲਾ ਜਾਂਦਾ। ਕਿੱਡਾ ਵਧੀਆ ਕੱਚੇ ਘਰ ਦੇ ਵਿੱਚ ਗੋਹਾ ਮਿੱਟੀ ਫੇਰ ਲੈਂਦੇ ਸੀ।
ਹਾਂਜੀ, ਹੁਣ ਕੱਚੇ ਘਰ ਹੈ ਨਹੀਂ ਗੇ। ਤੇ ਬਈ ਐਸੀਆਂ ਚੀਜ਼ਾਂ ਲੱਭ ਲਈਏ, ਥੋੜਾ ਜਿਹਾ ਇਸ ਤੇ ਐਜੂਕੇਸ਼ਨ ਲੈ ਲਈਏ ਕਿ ਆਪਣੇ ਘਰਾਂ ਦੇ ਵਿੱਚ ਬਾਇਓਕੈਮੀਕਲ ਬੇਸ ਚੀਜ਼ਾਂ ਵਰਤ ਲਈਏ। ਭਾਂਡੇ ਧੋਣ ਵਾਲੇ ਵੀ ਵਾਲੇ ਵੀ ਚੀਜ਼ਾਂ ਆਉਂਦੀਆਂ ਨੇ ਜਿਨ੍ਹਾਂ ਦੇ ਵਿੱਚ ਕੋਈ ਕੈਮੀਕਲ ਨਹੀਂ ਹੁੰਦੇ, ਜਿਹੜੇ ਪਲਾਂਟ ਬੇਸ ਨੇ। ਸਾਬਣ, ਇਹ ਸਾਫ ਸਫਾਈਆਂ ਵਾਲੇ ਵੀ ਮਟੀਰੀਅਲ ਆਉਂਦੇ ਨੇ। ਸਿਰਫ ਥੋੜਾ ਜਿਹਾ ਜਾਗਰੂਕ ਹੋਣ ਦੀ ਲੋੜ ਹੈ। ਜਦੋਂ ਵੀ ਕੋਈ ਚੀਜ਼ ਖਰੀਦਦੇ ਹੋ ਤੇ ਉਹਦੇ ਉੱਤੇ ਇਨਗਰੀਡੀਐਂਟਸ ਪੜ੍ਹੋ, ਉਹਦਾ ਬੇਸ ਦੇਖੋ ਕਿ ਬਾਇਓਕੈਮੀਕਲ ਹੈ ਜਾਂ ਸਿੰਥੈਟਿਕ ਕੈਮੀਕਲ ਹੈ। ਜੇ ਉਹ ਬਾਇਓਕੈਮੀਕਲ ਨਾਲ ਬਣਿਆ ਹੈ ਤਾਂ ਉਹਨੂੰ ਇਸਤੇਮਾਲ ਕਰੋ, ਤੁਹਾਨੂੰ ਕੋਈ ਨੁਕਸਾਨ ਨਹੀਂ ਕਰਨ ਵਾਲਾ। ਲੇਕਿਨ ਜੇ ਉਹ ਸਿੰਥੈਟਿਕ ਕੈਮੀਕਲ ਨਾਲ ਬਣਿਆ ਹੈ ਤੇ ਉਹਨੇ ਤੁਹਾਨੂੰ ਨੁਕਸਾਨ ਕਰਨੇ ਨੇ। ਅਸੀਂ ਘਰਾਂ 'ਚ ਮਰੀਜ਼ ਪੈਦਾ ਨਾ ਕਰੀਏ, ਆਪਣੇ ਆਪਣੇ ਘਰ ਦੇ ਮੈਂਬਰਾਂ ਨੂੰ ਮਰੀਜ਼ ਨਾ ਬਣਾਈਏ। ਅਸੀਂ ਜਦੋਂ ਖਰੀਦਦਾਰੀਆਂ ਕਰਦੇ ਆ, ਕਿਉਂਕਿ ਬਾਜ਼ਾਰ ਆ ਚੁੱਕਿਆ ਨਾ ਸਾਡੇ ਵਿੱਚ, ਹੁਣ ਇੱਕੋ ਹੀ ਜੀਵ ਹੈ ਜਿਹਦੇ ਵਿੱਚ ਬਾਜ਼ਾਰ ਆਇਆ। ਸ੍ਰਿਸ਼ਟੀ ਦੇ ਵਿੱਚ ਕਿਸੇ ਹੋਰ ਜੀਵ ਨੂੰ ਬਾਜ਼ਾਰ ਦੀ ਲੋੜ ਹੈਗੀ ਹੈ? ਨਹੀਂ ਹੈ ਨਾ। ਜੀਵਨ ਚੱਲਦਾ ਉਹਨਾਂ ਦਾ ਵੀ, ਲੇਕਿਨ ਸਾਡਾ ਜੀਵਨ ਅਸੀਂ ਐਡਵਾਂਸ ਹੋਇਆ ਤੇ ਵਿੱਚ ਬਾਜ਼ਾਰ ਆ ਚੁੱਕਿਆ। ਬਾਜ਼ਾਰ ਹਰ ਚੀਜ਼ ਵੇਚੇਗਾ ਸਾਨੂੰ, ਵੇਚਣ ਵਾਲਾ ਹਰ ਚੀਜ਼ ਵੇਚੇਗਾ, ਲੇਕਿਨ ਜਾਗਰੂਕ ਕਿਹਨੂੰ ਹੋਣਾ ਪਏਗਾ ਕਿ ਕਿਹੜਾ ਮੇਰੇ ਪਰਿਵਾਰ ਵਾਸਤੇ ਚੰਗਾ ਤੇ ਕਿਹੜਾ ਮਾੜਾ, ਇਹ ਚੁਣਨਾ ਕਿਹਦੇ ਹੱਥ 'ਚ ਹੈ? ਖਾਣਾ ਚੰਗਾ ਹੋ ਸਕਦਾ, ਖਾਣਾ ਮਾੜਾ ਹੋ ਸਕਦਾ। ਕੁਛ ਜਿਹੜੀਆਂ ਸੰਸਥਾਵਾਂ ਨੇ ਇਸ ਦੇ ਉੱਤੇ ਕੰਮ ਕਰਦੀਆਂ ਨੇ, ਵਿਸ਼ਵ ਸਵਾਸਥ ਸੰਗਠਨ ਜਿਹੜਾ ਹੈ, ਜਿੰਨਾ ਪੈਕਟਾਂ ਦੇ ਵਿੱਚ ਬੰਦ ਫੂਡ ਹੈ ਉਹਨੂੰ ਜੰਕ ਫੂਡ ਕਹਿੰਦਾ ਹੈ ਕਿ ਨਹੀਂ? ਕੀ ਅਸੀਂ ਉਹਨੇ ਤੇ ਜੰਕ ਫੂਡ ਕਹਿਤਾ, ਕੀ ਅਸੀਂ ਬੰਦ ਕੀਤਾ? ਲਿਆਉਂਦੇ ਆ ਖਰੀਦ ਕੇ ਕਿ ਨਹੀਂ? ਕਿਉਂ ਲਿਆਉਂਦੇ ਆ? ਜਦੋਂ ਉਹਨੂੰ ਜੰਕ ਫੂਡ, ਜੰਕ ਦਾ ਮਤਲਬ ਹੁੰਦਾ ਕੂੜਾ, ਕਬਾੜਾ, ਕਚਰਾ, ਜਦੋਂ ਕਹਿ ਦਿੱਤਾ ਤੇ ਫਿਰ ਅਸੀਂ ਕਿਉਂ ਖਰੀਦ ਕੇ ਲਿਆਉਂਦੇ ਆ? ਇਹਦਾ ਮਤਲਬ ਅਸੀਂ ਜਾਣ ਬੁੱਝ ਕੇ ਆਪਣੇ ਪਰਿਵਾਰ ਦੇ ਜੀਆਂ ਦੀ ਜ਼ਿੰਦਗੀ ਖਤਰੇ 'ਚ ਪਾਉਂਦੇ ਆ। ਸੋ ਜਾਗਰੂਕ ਹੋਈਏ। ਖਰੀਦਦਾਰੀਆਂ, ਬਾਜ਼ਾਰ ਅੱਜ ਹੈਗਾ ਆ, ਲੇਕਿਨ ਬਾਜ਼ਾਰ 'ਚ ਵੀ ਦੋ ਤਰ੍ਹਾਂ ਦੀਆਂ ਚੀਜ਼ਾਂ ਨੇ, ਚੰਗੀਆਂ ਤੇ ਮਾੜੀਆਂ। ਜਿਹੜੀਆਂ ਚੰਗੀਆਂ ਨੇ, ਹੁਣ ਸਾਨੂੰ ਚੰਗੇ ਮਾੜੇ ਦਾ ਪਤਾ ਕਦੋਂ ਲੱਗੇਗਾ? ਜਦੋਂ ਸਾਨੂੰ ਇਸ ਦੇ ਬਾਰੇ 'ਚ ਨੌਲੇਜ ਹੋਏਗੀ। ਐਡਵਰਟਾਈਜ਼ਮੈਂਟ ਤਾਂ ਬੜੀਆਂ ਵਧੀਆ ਬਣਦੀਆਂ ਨੇ। ਹਾਂਜੀ, ਹਰ ਚੀਜ਼ ਦੀ ਐਡਵਰਟਾਈਜ਼ਮੈਂਟ। ਉਹ ਵਿਮ ਬਾਰ ਵਾਲਾ ਕੀ ਕਹਿੰਦਾ ਕਿ ਦੇਖੋ ਤੁਹਾਡੇ ਬਰਤਨ ਹੈ ਚਮਕਣਗੇ, ਲੇਕਿਨ ਐਸੇ ਬਰਤਨ ਚਮਕਾ ਕੇ ਅਸੀਂ ਕੀ ਕਰਾਂਗੇ ਜੇ ਸਾਡੀਆਂ ਜ਼ਿੰਦਗੀਆਂ ਕਾਲੀਆਂ ਹੋ ਜਾਣ? Johnson and Johnson baby soap ਵਾਲਾ ਵੀ ਕਹਿੰਦਾ ਕਿ ਤੁਹਾਡਾ ਬੱਚਾ ਫੁੱਲਾਂ 'ਚ ਖੇਡੇਗਾ, ਲੇਕਿਨ ਜਦੋਂ ਸਟੱਡੀ ਕਰਨੇ ਆ ਉਹਨਾਂ ਨੂੰ ਤੇ ਕਰੋੜਾਂ ਰੁਪਏ ਦਾ ਜੁਰਮਾਨਾ ਹੋਇਆ you America ਦੇ ਵਿੱਚ ਉਸ ਕੰਪਨੀ ਨੂੰ, ਕਿਉਂਕਿ ਉਹਦੇ ਪ੍ਰੋਡਕਟ ਯੂਜ਼ ਕਰਨ ਨਾਲ ਬੱਚਿਆਂ ਨੂੰ ਕੈਂਸਰ ਤੱਕ ਹੋਇਆ। ਤੇ ਸਾਡੇ ਘਰਾਂ 'ਚ ਅੱਜ ਵੀ ਕੀ ਆਉਂਦਾ? ਬੱਚਾ ਪੈਦਾ ਹੋਏ ਤੇ ਸਭ ਤੋਂ ਪਹਿਲਾਂ ਕਿੱਟ ਕਿਹੜੀ ਆਉਣੀ ਹੈ? Johnson baby kit. ਕੌਣ ਕਰੇਗਾ ਜਾਗਰੂਕ ਸਾਨੂੰ?
ਹਾਂਜੀ, ਜਾਗਰੂਕਤਾ ਵਿੱਚ ਹੀ ਬਚਾਓ ਹੈ। ਚੀਜ਼ ਹਰ ਤਰ੍ਹਾਂ ਦੀ ਬਾਜ਼ਾਰ 'ਚ ਮਿਲੇਗੀ, ਚੰਗੀ ਵੀ ਤੇ ਮਾੜੀ ਵੀ। ਜਾਗਰੂਕ ਹੋਵੋ ਤੇ ਆਪਣੇ ਪਰਿਵਾਰਾਂ ਨੂੰ ਗਲਤ ਚੀਜ਼ਾਂ ਤੋਂ, ਗਲਤ ਖਾਣੇ ਤੋਂ ਬਚਾਓ। ਜ਼ਿੰਦਗੀ ਦੀਆਂ ਬੇਸਿਕ ਲੋੜਾਂ ਜਿਹੜੀਆਂ, ਉਹਨਾਂ ਦੇ ਉੱਤੇ ਚੱਲੋ ਤੇ ਆਪਣੇ ਆਪਣੇ ਪਰਿਵਾਰਾਂ ਨੂੰ ਤੰਦਰੁਸਤ ਰੱਖੋ। ਆਕਸੀਜਨ ਨਾਲ ਵਾਹ ਪਾਓ। ਇੱਥੇ ਪਾਰਕਾਂ ਦੇ ਵਿੱਚ ਵੱਧ ਤੋਂ ਵੱਧ ਆਓ, ਘਰਾਂ ਦੇ ਵਿੱਚ ਹੀ, ਘਰਾਂ ਨੂੰ ਵੀ ਪਾਰਕ ਬਣਾ ਲਓ। ਹਾਂਜੀ, ਆ ਜਾਂਦੇ ਨਾ ਬੂਟੇ ਘਰਾਂ ਦੇ ਵਿੱਚ ਲੱਗਦੇ ਨੇ, ਉਹਨਾਂ ਨੂੰ ਘਰਾਂ ਦੇ ਵਿੱਚ ਲਾਓ। ਇਨਡੋਰ ਬੂਟੇ ਲੱਗ ਜਾਂਦੇ ਨੇ, ਉਹ ਵੱਧ ਤੋਂ ਵੱਧ ਲਾਓ ਤਾਂ ਕਿ ਆਕਸੀਜਨ ਤੁਹਾਡੇ ਕੋਲ ਰਵੇ। ਖਿੜਕੀਆਂ ਖੋਲੋ, ਫਿਰ ਵੀ ਰੌਸ਼ਨੀ ਵੀ ਆਵੇ। ਹਾਂਜੀ, ਤੇ ਖਰੀਦਦਾਰੀਆਂ ਵੇਲੇ ਅਲਰਟ ਹੋ ਜਾਓ। ਮਾੜੇ ਖਾਣੇ ਪੈਕਟਾਂ 'ਚ ਬੰਦ ਜਿਹੜੇ ਨੇ, ਜੂਸ ਜਿਹੜੇ ਆਉਂਦੇ ਨੇ, ਇਹ ਨਾ ਪੀਓ। ਪ੍ਰਜ਼ਰਵ ਕਦੇ ਵੀ ਤੁਸੀਂ ਸੇਬ ਦਾ ਜੂਸ ਕੱਢ ਜਾਂ ਕਿਸੇ ਵੀ ਫਲ ਦਾ ਜੂਸ ਕੱਢ ਕੇ ਘਰ ਰੱਖ ਲਿਓ, ਉਹ ਠੀਕ ਰਹਿੰਦਾ? ਉਹ ਝੱਟ ਹੀ ਖਰਾਬ ਹੋ ਜਾਂਦਾ। ਤੇ ਇਹ ਜੂਸ ਖਰਾਬ ਹੀ ਨਹੀਂ ਹੋ ਰਹੇ, ਸਮਝ ਨਹੀਂ ਆਉਂਦੀ ਕੁਛ ਇਹ 'ਚ ਗਲਤ ਪਾਇਆ ਗਿਆ। ਨਾ ਜੂਸ ਖਰੀਦ ਖਰੀਦ ਕੇ ਲਿਆਓ, ਨਾ ਕੋਲਡ ਡਰਿੰਕ ਖਰੀਦ ਖਰੀਦ ਕੇ ਲਿਆਓ। ਇਹ ਹੀ ਤੁਹਾਡੀਆਂ ਇਹ ਸਾਰੀਆਂ ਸਮੱਸਿਆਵਾਂ ਦੀ ਜੜ ਹੈਗੀ ਆ। ਆਪਣੇ ਘਰਾਂ 'ਚ ਅਲਰਟ ਹੋ ਜਾਓ, ਆਪਣੇ ਆਪ ਨੂੰ ਜਾਗਰੂਕ ਕਰੋ ਤੇ ਜਾਗਰੂਕ ਬਣ ਕੇ ਬਿਮਾਰੀਆਂ ਤੋਂ ਆਪਣੇ ਆਪ ਨੂੰ ਬਚਾਓ। ਇੰਨਾ ਕਹਿੰਦਾ ਹੋਇਆ ਇਜਾਜ਼ਤ ਲੈਣਾ ਜੀ। ਸਾਰੇ ਭੈਣ ਭਰਾਵਾਂ ਨੂੰ ਫਿਰ ਤੋਂ ਸਤਿ ਸ਼੍ਰੀ ਅਕਾਲ।